ਸਰ, ਕੀ ਕਹਿਣਾ ਚਾਹੋਗੇ? ਚੀਫ ਗੈਸਟ ਵੱਲੋਂ ਤੁਸੀਂ ਆਏ ਹੋ ਦਾ Zaika Darbar, ਕੀ ਕਹਿਣਾ ਚਾਹੋਗੇ?
ਦੇਖੋ, ਇੱਥੇ ਆ ਕੇ ਇਹ ਮਾਹੌਲ ਅੰਮ੍ਰਿਤਸਰ ਦੇ ਨਾਂ ਨੂੰ ਬੜਾ ਢੁਕਵਾਂ, ਸਿਟੀ ਅੰਮ੍ਰਿਤਸਰ ਸਾਹਿਬ ਵਾਸਤੇ ਕਿਉਂਕਿ ਸਿਫਤੀ ਦਾ ਘਰ ਆ ਔਰ ਸੂਫੀਆਨਾ ਮਾਹੌਲ ਜਿਹੜਾ ਇੱਥੇ ਬਣਿਆ ਹੋਇਆ ਹੈ ਲਾਜਵਾਬ।
ਜੀ, ਜੀ ਸਰ ਲੱਗ
ਜਿਸ ਢੰਗ ਨਾਲ ਇੱਕ ਜ਼ਾਇਕਾ, ਦੇਖੋ ਨਾਮ ਹੀ ਇਹਨਾਂ ਨੇ ਬੜਾ ਸੂਫੀਆਨਾ ਜਿਹਾ ਰੱਖਿਆ ਹੈ, Zaika Darbar ਹਨਾ, ਔਰ ਜੇ ਉਸ ਦਰਬਾਰ ਦੇ ਵਿੱਚ ਇਸ ਤਰ੍ਹਾਂ ਦੀ ਸੂਫੀਆਨਾ ਮਹਿਫਿਲ ਨਾ ਆਏ ਤਾਂ ਦਰਬਾਰ ਅਧੂਰਾ ਰਹਿ ਜਾਂਦਾ।
ਜੀ ਜੀ ਹੂੰ ਜੀ।
ਅੱਜ ਇਹਨਾਂ ਨੇ ਉਹ ਜਿਹੜੀ ਕਮੀ ਪੂਰੀ ਕਰ ਦਿੱਤੀ ਹੈ। ਜਿੰਨੇ ਵੀ ਇੱਥੇ ਦੇ ਆਰਗੇਨਾਈਜ਼ਰਸ ਆ, ਉਹਨਾਂ ਨੂੰ ਮੈਂ ਵਧਾਈ ਦਿੰਦਾ, ਉਹ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਇਹ ਉਪਰਾਲਾ ਕੀਤਾ।
ਜੀ।
ਔਰ ਵੱਡੀ ਗੱਲ ਇਹ ਆ ਕਿ ਇਹ ਜਿਹੜਾ ਉਪਰਾਲਾ ਜਿਹੜਾ ਇਹਨਾਂ ਨੇ ਕੀਤਾ ਨਾ, ਅੰਮ੍ਰਿਤਸਰ ਵਾਸਤੇ ਬਹੁਤ ਵਧੀਆ, ਸਾਡੇ ਸ਼ਹਿਰ ਵਾਸਤੇ ਬਹੁਤ ਵਧੀਆ ਵਾ।
ਜੀ ਜੀ
ਇਸ ਤਰ੍ਹਾਂ ਦੇ ਥਾਂ ਬਹੁਤ ਘੱਟ ਨੇ, ਜੇ ਕਿਤੇ ਹੈਗੇ ਵੀ ਨੇ ਤੇ ਉਹ ਅ, ਮਤਲਬ ਇੱਕ ਲਿਮਿਟਡ ਐਂਟਰੀਜ਼ ਹੈ, ਜਿਹਦੇ ਨਾਲ ਆਮ ਲੋਕਾਂ ਨੂੰ ਕੋਈ ਫਾਇਦਾ ਨਹੀਂ ਜਾਪਦਾ।
ਜੀ।
ਔਰ ਇਸ ਥਾਂ ਤੇ ਜਿਸ ਢੰਗ ਦੀ ਤੁਸੀਂ ਆਲਾ ਦੁਆਲਾ ਦੇਖੋ, ਐਂਬੀਐਂਸ ਇਹਨਾਂ ਨੇ ਸੋਹਣੀ ਬਣਾਈ ਆ।
ਜੀ। ਜੀ।
ਔਰ ਜੇ ਹੋਰ ਵੀ ਇਹਨਾਂ ਨੇ ਜਿਹੜੇ ਆਰਗੇਨਾਈਜ਼ਰਸ ਨੇ ਦੱਸਿਆ ਮੈਨੂੰ, ਸਿਟੀ ਟੈਂਕ ਤੋਂ ਜਿਹੜੇ ਬਾਕੀ ਵੀ ਜਿਹੜੇ ਆਰਗੇਨਾਈਜ਼ਰਸ, ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੇ ਵੱਖ-ਵੱਖ ਜਿਹੜੇ ਪ੍ਰੋਗਰਾਮ ਇੱਥੇ ਉਲੀਕੇ ਹੋਏ ਨੇ।
ਜੀ ਜੀ ਜੀ
ਤੇ ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਆ, ਬੇਨਤੀ ਆ ਕਿ ਉਹ ਇਸ ਥਾਂ ਤੇ ਜ਼ਰੂਰ ਆਉਣ, ਅਜਿਹੀਆਂ ਚੀਜ਼ਾਂ ਦੇ ਨਜ਼ਾਰੇ ਲੈਣ ਤੇ ਉਹਨਾਂ ਵਾਸਤੇ ਬਹੁਤ ਵਧੀਆ, ਆਪਣੇ ਪਰਿਵਾਰ ਸਮੇਤ ਇੱਥੇ ਆਉਣ, ਬਲਕਿ ਉਹ ਹੋਰ ਜ਼ਿਆਦਾ ਵਧੀਆ ਹੈ।
ਸਰ, ਤੁਸੀਂ ਵੀ ਆਏ ਹੋ, ਕੀ ਕਹਿਣਾ ਚਾਹੋਗੇ ਦਾ Zaika Darbar 'ਚ?
ਸਭ ਤੋਂ ਪਹਿਲੇ ਸੇਠੀ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਆ।
ਜੀ।
ਦਾ Zaika Darbar, ਮੈਂ ਜਿਸ ਤਰ੍ਹਾਂ ਹੁਣੇ ਅੰਦਰ ਵੀ ਗੱਲ ਕਰ ਰਿਹਾ ਸੀ ਕਿ ਵਰਲਡ ਸਿਟੀ ਦੇ ਵਿੱਚ ਇਹੋ ਜਿਹਾ ਕੋਈ ਵੈਂਚਰ ਨਹੀਂ।
ਜੀ ਜੀ।
ਜਦੋਂ ਵੀ ਕਿਸੇ ਫੈਮਿਲੀ ਨੇ ਇੰਜੋਏ ਕਰਨਾ, ਉਹ ਰਣਜੀਤ ਐਵਨਿਊ ਨੂੰ ਜਾਂਦੇ ਨੇ, ਚਾਹੇ ਉਹ ਰੇਡੀ ਮਾਰਕੀਟ ਹੈ, ਚਾਹੇ ਜੋ ਵੀ ਕਨਸੈਪਟ ਨੇ, ਸਾਰੇ ਉੱਧਰ ਨੇ।
ਜੀ।
ਔਰ ਬੜੇ ਲੰਬੇ ਸਮੇਂ ਤੋਂ ਜਿਹੜੀ ਵਰਲਡ ਸਿਟੀ ਦਾ ਘਟਦੀ ਜਾ ਰਹੀ ਹੈ, ਇਹੋ ਜਿਹਾ ਵੈਂਚਰ ਬਹੁਤ ਹੀ ਫਾਇਦੇਮੰਦ ਰਹੇਗਾ ਸ਼ਹਿਰ ਲਈ।
ਜੀ ਜੀ।
ਔਰ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਐਂਟਰਟੇਨਮੈਂਟ ਲਈ ਹੋਰ ਵੀ ਕਾਫੀ ਕੁਝ ਨਵੇਂ ਵੈਂਚਰ ਇੱਥੇ ਲਿਆ ਰਹੇ ਆ, ਤੇ ਸਾਨੂੰ ਉਮੀਦ ਹੈ ਕਿ ਜੋ ਅੰਦਰੂਨ ਸ਼ਹਿਰ ਚਾਹੁੰਦਾ ਸੀ, ਉਹਨਾਂ ਨੂੰ ਦਾ Zaika Darbar 'ਚ ਮਿਲੇਗਾ।
ਜੀ। ਜੀ।
ਔਰ ਬਹੁਤ ਬਹੁਤ ਵਧਾਈਆਂ ਇਹਨਾਂ ਨੂੰ, ਇਸ ਤਰ੍ਹਾਂ ਹੀ ਇਹ ਆਪਣਾ ਵੈਂਚਰ ਅੱਗੇ ਵਧਾਉਣ ਔਰ ਉਮੀਦ ਹੈ ਆਉਣ ਵਾਲੇ ਟਾਈਮ ਤੇ ਇਹਨਾਂ ਨੂੰ ਭਰਪੂਰ ਸਹਿਯੋਗ ਵੀ ਮਿਲੇਗਾ।
ਸਰ, ਕੀ ਕਹਿਣਾ ਚਾਹੋਗੇ? ਚੀਫ ਗੈਸਟ ਆਏ ਨੇ ਪ੍ਰੈਸ ਕਲੱਬ ਦੇ ਪ੍ਰੈਜ਼ੀਡੈਂਟ ਸਾਹਿਬ, ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਦਾ ਜੀ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜੀ।
ਸੇਠੀ ਪਰਿਵਾਰ ਵੱਲੋਂ ਸਾਰਿਆਂ ਦੀ Zaika Darbar ਮਾਰਕੀਟ ਵੱਲੋਂ ਜੀ।
ਜੀ। ਜੀ।
ਹਾਂਜੀ, ਜੀ ਆਇਆਂ ਨੂੰ ਕਹਿੰਦੇ।
ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਦਾ Zaika Darbar ਦੀਆਂ। ਸੋ ਤੁਸੀਂ ਦੇਖ ਸਕਦੇ ਹੋ ਮਾਰਕੀਟ 'ਚ ਹਰ ਤਰ੍ਹਾਂ ਦੀ ਵੈਰਾਈਟੀ ਲੱਗੀ ਹੋਈ ਹੈ। ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਦਾ Zaika Darbar ਦੀਆਂ।